ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟ ਲੈ ਕੇ। ਅੱਜ ਦੇ ਸੂਟ ਆਪਾਂ ਸ਼ੁਰੂ ਕਰਾਂਗੇ 1495 ਤੋਂ। ਪ੍ਰੀਮੀਅਮ ਆਰਟੀਕਲ ਦਿਖਾਵਾਂਗੇ, ਬਹੁਤ ਸੋਹਣੇ ਸੂਟ ਹੈ। ਕੁਝ ਦਿਖਾਉਂਗੀ 1650 ਵਿੱਚ ਤੇ ਲਾਸਟ ਦਿਖਾਉਂਗੀ 2195। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਫਰਸਟ ਆਰਟੀਕਲ ਤੋਂ। ਜਿੱਦਾਂ ਤੁਸੀਂ ਰੂਟੀਨ 'ਚ ਵੀ ਇਹਨਾਂ ਨੂੰ ਸੂਟਾਂ ਨੂੰ ਪਾ ਸਕਦੇ ਆ ਤੇ ਛੋਟੇ-ਮੋਟੇ ਫੰਕਸ਼ਨ ਵਿੱਚ ਵੀ ਇਹਨਾਂ ਨੂੰ ਤੁਸੀਂ ਪਾ ਸਕਦੇ ਆ ਜੀ। ਇਦਾਂ ਦੇ ਸੂਟ ਆ। ਆ ਲਓ ਜੀ, ਕਿਉਂਕਿ ਬਹੁਤ ਸਾਰਾ ਸਟਾਕ ਸ਼ਾਪ ਤੇ ਅਵੇਲੇਬਲ ਹੋ ਚੁੱਕਾ। ਜਿਨ੍ਹਾਂ ਨੇ ਵਿਜ਼ਿਟ ਕਰਨ ਤੇ ਲੈਣਾ ਆ ਤੇ ਮੋਸਟ welcome ਆ ਜੀ, ਵਿਜ਼ਿਟ ਕਰਕੇ ਸੂਟ ਲੈ ਸਕਦੇ ਆ। ਪ੍ਰਿੰਟਿੰਗ ਦੇਖਿਓ, ਬਹੁਤ ਸੋਹਣੀ ਰਹਿਣ ਵਾਲੀ ਆ। ਇਹ ਵਾਲਾ ਉੱਪਰ ਜਿੱਦਾਂ ਕਹਿ ਲਓ ਕਿ ਹੈਂਡ ਵਰਕ ਦੇ ਨਾਲ ਹਲਕਾ ਹਲਕਾ ਹਾਈਲਾਈਟ ਕੀਤਾ ਹੋਇਆ ਆ। ਕਲਰ ਥੋੜਾ ਜਿਹਾ ਲਾਈਟ ਲੱਗ ਰਿਹਾ ਆ, ਬਟ ਕਲਰ ਬਹੁਤ ਸੋਹਣਾ। ਘੇਰੇ ਦਾ ਪ੍ਰਿੰਟ ਇਸ ਤਰ੍ਹਾਂ ਰਹੂਗਾ ਔਰ ਘੇਰੇ ਕਾਫੀ ਮਤਲਬ 32 ਦੇ ਲਾਗੇ ਐਟਲੀਸਟ ਘੇਰੇ ਰਹਿਣਗੇ ਇਹਨਾਂ ਦੇ। ਔਰ ਬਾਹਾਂ ਦਾ ਜਿਹੜਾ ਇਹ ਫੈਬਰਿਕ ਆ, ਉਹ ਅਲੱਗ ਤੋਂ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ ਇਹਦੀ। ਬਾਜ਼ੂ ਦਾ ਇਸ ਤਰ੍ਹਾਂ ਰਹੂਗਾ ਅਲੱਗ ਤੋਂ ਡਿਜ਼ਾਈਨ। ਠੀਕ ਹੈ ਜੀ, ਬੈਕ ਦੀ ਰਹੂਗੀ ਪ੍ਰਿੰਟਿੰਗ ਸੇਮ ਸੇਮ ਪ੍ਰਿੰਟ ਬੈਕ ਦਾ ਰਹਿਣ ਵਾਲਾ ਆ। ਔਰ ਜਿਹਨੂੰ ਜਿਹੜਾ ਵੀ ਅੱਛਾ ਲੱਗਦਾ ਹੋਇਆ, ਆਪਣਾ ਆਪਣਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਦੇ ਜਾਇਓ ਜੀ। ਔਰ ਲੈਂਥ ਇਹਨਾਂ ਦੀ ਰਹੂਗੀ ਘੱਟੋ ਘੱਟ 50 ਦੇ ਲਾਗੇ, ਠੀਕ ਹੈ ਜੀ, 50 ਦੇ ਲਾਗੇ, 51 50 ਦੇ ਲਾਗੇ ਲੈਂਥ ਰਹੂਗੀ। ਔਰ ਪਿਓਰ ਸਿਲਕ ਦੀ ਇਹਦੀ ਬਾਟਮ ਰਹੂਗੀ, ਮਸਲੀਨ ਮੋਡਾਲ ਦਾ ਰਹੂਗਾ ਇਹਦਾ ਸ਼ਰਟ ਔਰ ਇਹ ਰਹੂਗਾ ਇਹਦਾ ਮਸਲੀਨ ਦਾ ਦੁਪੱਟਾ। ਕਲਰ ਬਹੁਤ ਸੋਹਣੇ, ਸੂਟ ਸਾਰੇ ਬਹੁਤ ਸੋਹਣੇ ਨੇ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰਦੇ ਜਾਇਓ ਨਾਲ ਨਾਲ ਜੀ। ਆ ਲਓ ਜੀ, ਇਹ ਰਹੂਗੀ ਇਹਦੀ bottom, same tone to tone bottom ਰਹਿਣ ਵਾਲੀ ਆ। ਔਰ ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰਦੇ ਜਾਇਓ। ਪ੍ਰਾਈਸ ਰਹੂਗਾ ਇਹਦਾ 1495, shipping ਰਹੂਗੀ ਸਾਰੇ ਸੂਟਾਂ ਦੇ ਉੱਤੇ ਫ੍ਰੀ। ਆ ਲਓ, ਸਾਰੇ ਸੂਟ ਓਪਨ ਕਰਕੇ ਦਿਖਾਉਂਗੀ ਕਿਉਂਕਿ ਹਰ ਇੱਕ ਸੂਟ ਦਾ ਆਪਣਾ ਹੀ ਕਹਿ ਲਓ ਕਿ ਰੋਬ ਆ। ਆ ਲਓ, ਅਗਲਾ ਕਲਰ। ਆ ਲਓ ਜੀ, ਸੇਮ ਰਹੇਗਾ ਇਸ ਤਰ੍ਹਾਂ ਹੀ ਡਿਜ਼ਾਈਨਿੰਗ। ਮੈਂ ਥੋੜਾ ਫੋਲਡ ਕਰਕੇ ਦਿਖਾ ਰਹੀ ਹਾਂ ਕਿਉਂਕਿ ਜਿਹੜਾ ਘੇਰੇ ਦਾ ਡਿਜ਼ਾਈਨ ਹੈਗਾ ਆ, ਉਹ ਰਹੂਗਾ ਇਸ ਤਰ੍ਹਾਂ ਤੇ ਉੱਪਰ ਛੋਟਾ ਜਿਹਾ ਹਲਕਾ ਜਿੱਦਾਂ ਕਹਿ ਲਓ ਕਿ ਉੱਪਰ ਇਹਦੇ ਇਸ ਤਰ੍ਹਾਂ ਸਾਈਡ ਤੇ ਫਲਾਵਰ ਰਹੂਗਾ। ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ ਇਸ ਤਰ੍ਹਾਂ, ਮਤਲਬ ਡਿਜ਼ਾਈਨਿੰਗ ਇਹਦਾ ਪੈਟਰਨ ਜਿਹੜਾ ਰਹੂਗਾ ਇਸ ਤਰ੍ਹਾਂ। ਮਤਲਬ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਆਪਣੀ ਹਾਈਟ ਦੇ ਹਿਸਾਬ ਨਾਲ ਐਡਜਸਟ ਕਰਾ ਸਕਦੇ ਆ, ਕਿਉਂਕਿ ਬਹੁਤ ਸੋਹਣੀ ਲੁੱਕ ਦੇ ਸੂਟ ਰੈਡੀ ਹੋਣ ਵਾਲੇ ਆ, ਕਿਉਂਕਿ ਘੇਰੇ ਵੀ ਬਹੁਤ ਆ ਇਹਨਾਂ ਦੇ, ਲੈਂਥ ਵਿਡਥ ਵੀ ਫੁੱਲ ਆ ਔਰ ਹਰੇਕ ਦਾ ਸੂਟ ਰੈਡੀ ਹੋਣ ਵਾਲਾ ਆ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਜਿੱਦਾਂ ਮਰਜ਼ੀ ਤੁਸੀਂ, ਜਿੱਦਾਂ ਜੇ ਜੌਬ ਵਾਲੇ ਹੋ ਤਾਂ ਮਤਲਬ ਰੂਟੀਨ 'ਚ ਤੁਹਾਡਾ ਇਹ ਬਹੁਤ ਸੋਹਣਾ ਸੂਟ ਕਹਿ ਲਓ ਕਿ ਚੱਲ ਜਾਏਗਾ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ। ਜਿਹਨੂੰ ਜਿਹੜਾ ਅੱਛਾ ਲੱਗਿਆ ਪਸੰਦ ਕਰ ਲਿਓ ਜੀ ਆਪਣਾ ਆਪਣਾ। ਆ ਲਓ ਜੀ, ਅਗਲਾ ਕਲਰ।
ਬਹੁਤ ਸੋਹਣੇ ਸੂਟ ਨੇ ਸਾਰੇ, ਸੇਮ ਟੋਨ ਟੂ ਟੋਨ ਇਹਦਾ ਵੀ ਰਹੂਗਾ, same as it is pattern ਰਹਿਣ ਵਾਲਾ ਇਹਦਾ ਵੀ, ਠੀਕ ਹੈ ਜੀ। ਫਰੋਜ਼ੀ ਕਲਰ, ਕਲਰ ਥੋੜਾ ਜਿਹਾ ਲਾਈਟ ਲੱਗ ਰਿਹਾ ਹੈਗਾ ਵੀਡੀਓ ਵਿੱਚ। ਸੇਮ ਟੋਨ ਟੂ ਟੋਨ ਇਹਦੀ ਬਾਟਮ ਰਹੂਗੀ ਪਿਓਰ ਸਿਲਕ ਦੀ ਹੀ, ਔਰ ਇਹ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਪਿਆਰਾ ਪੀਸ ਆ, ਫਟਾਫਟ ਬੁੱਕ ਕਰਦੇ ਜਾਇਓ। ਸਾਰੇ ਪ੍ਰੀਮੀਅਮ ਕਲੈਕਸ਼ਨ ਰਹਿਣ ਵਾਲੀ ਆ, ਸਿੰਗਲ ਸੂਟ ਵੀ ਕਹਿ ਲਓ ਕਿ ਛੱਡਣ ਵਾਲਾ ਨਹੀਂ ਹੈਗਾ। ਲਾਸਟ ਹੋਊਗਾ ਮਸਟਰਡ ਕਲਰ, ਸਾਰੇ ਟ੍ਰੈਂਡਿੰਗ ਕਲਰ ਨੇ ਜਿੰਨੇ ਵੀ ਸੂਟ ਦਿਖਾਵਾਂਗੇ ਤੁਹਾਨੂੰ। ਆ ਲਓ ਜੀ, ਸਭ ਦਾ ਫੇਵਰੇਟ, ਮੈਕਸਿਮਮ ਸਭ ਦਾ ਫੇਵਰੇਟ ਰਹਿਣ ਵਾਲਾ ਮਸਟਰਡ ਕਲਰ ਹੈ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਆ। ਪ੍ਰੋਪਰ ਤੁਹਾਨੂੰ ਦਿਖਾਣੀ ਲੁੱਕ ਇਹਦੀ। ਆ ਲਓ ਜੀ, ਬਹੁਤ ਸੋਹਣਾ ਪੀਸ ਹੈ ਇਹ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਆ ਲਓ ਜੀ, ਪ੍ਰਾਈਸ ਰਹੂਗਾ 1495, shipping ਰਹੂਗੀ ਪੈਨ ਇੰਡੀਆ ਫ੍ਰੀ ਜੀ। ਇਸ ਤਰ੍ਹਾਂ ਰਹਿਣ ਵਾਲਾ ਸੂਟ ਇਹ, ਜਿੱਦਾਂ ਮਰਜ਼ੀ ਆਪਣੇ ਹਿਸਾਬ ਨਾਲ ਤੁਸੀਂ ਇਹਨੂੰ ਡਿਜ਼ਾਈਨ ਕਰਵਾ ਸਕਦੇ ਆ, ਕਿਉਂਕਿ ਇਹਦੇ ਵਿੱਚ ਗਲਾ ਵਗੈਰਾ ਨਹੀਂ ਬਣਿਆ ਹੋਇਆ ਤੇ ਆਪਣੇ ਹਿਸਾਬ ਨਾਲ ਤੁਸੀਂ ਇਹਦੀ ਐਡਜਸਟਮੈਂਟ ਕਰਾ ਸਕਦੇ ਆ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਗਲਾਸ ਔਰਗੈਂਜ਼ਾ ਤੇ ਸੂਟ ਰਹੂਗਾ। ਪ੍ਰਾਈਸ ਸਿਰਫ ਦੇਵਾਂਗੀ ਤੁਹਾਨੂੰ ਇਹਨਾਂ ਦਾ, ਆ ਲਓ ਜੀ, 1650, shipping ਵੀ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ, ਗਲਾਸ ਔਰਗੈਂਜ਼ਾ, ਬਹੁਤ ਸੋਹਣਾ ਸੂਟ ਹੈ, branded ਆਰਟੀਕਲ ਰਹਿਣ ਵਾਲਾ ਆ। ਲੁੱਕ ਬਹੁਤ ਸੋਹਣੀ, ਗਲਾ ਨਹੀਂ ਬਣਿਆ ਹੋਇਆ, ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਹੈ ਛੋਟੀ ਛੋਟੀ ਬੂਟੀ ਦੇ ਨਾਲ। ਤੇ ਘੇਰਾ ਤੁਹਾਨੂੰ ਮੈਂ ਦਿਖਾਨੀ, ਘੇਰਾ ਰਹੂਗਾ ਇਸ ਤਰ੍ਹਾਂ, ਪੂਰੇ ਵੱਡੇ ਕੱਟ ਦੇ ਘੇਰੇ ਨੇ, ਠੀਕ ਹੈ ਜੀ। ਕਰੁਪਾਲੀ ਬ੍ਰਾਂਡ ਦਾ ਸੂਟ ਰਹਿਣ ਵਾਲਾ ਆ ਤੇ 1650 ਰਹੂਗਾ ਇਹਦਾ ਰੇਟ। ਲੈਂਥ ਵਿਡਥ ਇਹਦੀ ਰਹੂਗੀ ਘੱਟੋ ਘੱਟ 50 ਦੇ ਲਾਗੇ ਲੈਂਥ ਹੈ ਇਹਦੀ ਵੀ, ਕਿਉਂਕਿ ਇਹਦੇ ਤੇ ਗਲਾ ਨਹੀਂ ਬਣਿਆ ਹੋਇਆ ਤੇ ਤੁਸੀਂ ਉੱਪਰ ਨੂੰ ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰਵਾ ਸਕਦੇ ਆ। ਔਰ ਇਹ ਰਹੂਗੀ ਇਹਦੀ ਪਿਓਰ ਮਸਲੀਨ ਸਿਲਕ ਦੀ ਰਹੂਗੀ ਇਹਦੀ ਬਾਟਮ ਤੇ ਦੁਪੱਟਾ ਮੈਂ ਤੁਹਾਨੂੰ ਦਿਖਾਨੀ, ਪਿਓਰ ਦਾ ਰਹਿਣ ਵਾਲਾ, ਬਹੁਤ ਸੋਹਣੀ ਲੁੱਕ ਦੇ ਵਿੱਚ। ਜਿਨ੍ਹਾਂ ਨੂੰ ਸਿੰਪਲ ਸੋਬਰ ਤੇ ਡਿਜ਼ਾਈਨਰ ਸੂਟਸ ਪਸੰਦ ਨੇ ਔਰ ਦੁਪੱਟੇ ਲਾਈਟ ਵੇਟਡ ਚਾਹੀਦੇ ਆ, ਪਰ ਹੋਣ ਸੋ ਥੋੜੀ ਲੁੱਕ ਅੱਛੀ ਹੋਵੇ ਉਹਨਾਂ ਦੀ, ਉਹਨਾਂ ਵਾਸਤੇ ਸੂਟ ਆ। ਆ ਲਓ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਇਹਨਾਂ ਚੋਂ ਵੀ ਤੁਸੀਂ ਬੁਕਿੰਗ ਕਰਦੇ ਜਾਇਓ। ਸਟਾਕ ਦੀ ਕੋਈ ਕਮੀ ਨਹੀਂ ਹੈਗੀ, ਸਟਾਕ ਵਾਧੂ ਰਹਿਣ ਵਾਲਾ ਸਾਡੇ ਕੋਲ। ਇਸ ਤਰ੍ਹਾਂ ਇਹਦੀ ਲੁੱਕ ਰਹਿਣ ਵਾਲੀ ਆ ਔਰ ਘੇਰਾ ਵੀ ਕਾਫੀ ਖੁੱਲਾ ਡੁੱਲਾ ਇਹਦਾ, ਜਿੱਦਾਂ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਰੈਡੀ ਕਰਵਾ ਲਿਓ। ਆ ਲਓ ਜੀ, ਅਗਲਾ ਇਹਦੇ ਵਿੱਚ ਕਲਰ ਦਿਖਾਨੀ ਆ। ਕਲਰ ਵੀ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ, ਜੋ ਕਿ ਟ੍ਰੈਂਡਿੰਗ ਕਲਰ ਰਹਿਣ ਵਾਲੇ ਆ ਸਾਰੇ। ਆ ਲਓ ਜੀ, ਇਹ ਵੀ ਬਹੁਤ ਪਿਆਰਾ ਪੀਸ ਆ, ਥੋੜਾ ਜਿਹਾ ਇਹ ਗ੍ਰੀਨਿਸ਼ ਬਲੂ ਕਲਰ ਰਹੂਗਾ ਔਰ ਇਹ ਰਹੂਗਾ ਇਹਦਾ ਬਾਟਮ, ਠੀਕ ਹੈ ਜੀ। ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ, ਮਸਲੀਨ ਦੇ ਰਹਿਣ ਵਾਲੇ ਆ ਬਾਟਮ, ਮਸਲੀਨ ਸਿਲਕ ਦੇ। ਔਰ ਇਹ ਰਹੂਗਾ ਪਿਓਰ ਦਾ ਇਹਦਾ ਦੁਪੱਟਾ ਰਹਿਣ ਵਾਲਾ ਆ ਪੂਰੇ ਵਰਕ ਦੇ ਨਾਲ। ਇਹਦੇ ਜਿਹੜੇ ਵਰਕ ਆ, ਮਤਲਬ ਕਹਿ ਲਓ ਕਿ ਇਹਨੂੰ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਕੀਤਾ ਹੈ ਦੁਪੱਟੇ ਨੂੰ, ਵਰਕ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਗਿਆ ਆ। ਤੇ ਇਹ ਰਹੂਗਾ ਜੀ ਇਹਦਾ ਬਾਟਮ ਤੇ ਘੇਰਾ ਵੀ ਮੈਂ ਇੱਕ ਵਾਰੀ ਚੈੱਕ ਕਰਵਾਉਣੀ। ਇਹਦਾ ਘੇਰਾ ਰਹੂਗਾ ਇਸ ਤਰ੍ਹਾਂ। ਬਹੁਤ ਪਿਆਰਾ ਪੀਸ ਰੈਡੀ ਹੋਣ ਵਾਲਾ ਆ ਇਹ। ਗਲਾਸ ਔਰਗੈਂਜ਼ਾ ਰਹੂਗਾ ਫੈਬਰਿਕ ਜੀ ਔਰ ਪ੍ਰਾਈਸ ਸਿਰਫ ਨੋਮੀਨਲ ਵਿੱਚ ਤੁਹਾਨੂੰ ਮਿਲਣਗੇ 1650 ਦੇ ਵਿੱਚ। ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ ਜੀ, ਸੁਪਰ ਹਿੱਟ ਕਲਰ, ਇਹ ਵੀ ਬਹੁਤ ਹੀ ਟ੍ਰੈਂਡ ਵਿੱਚ ਕਲਰ ਜਾ ਰਿਹਾ ਇਹ ਵਾਲਾ ਤੇ ਹਰੇਕ ਮੈਕਸਿਮਮ ਕਹਿ ਲਓ ਕਿ ਹਰੇਕ ਸੈੱਟ ਦੇ ਵਿੱਚ ਇਹ ਵਾਲਾ ਕਲਰ ਆ ਰਿਹਾ, ਹਰੇਕ ਡਿਜ਼ਾਈਨ ਦੇ ਵਿੱਚ। ਆ ਲਓ ਜੀ, ਬਹੁਤ ਪਿਆਰਾ ਪੀਸ ਆ। ਘੇਰਾ ਬਣਿਆ ਹੋਇਆ ਇਸ ਤਰ੍ਹਾਂ ਇਹਦਾ, ਸੇਮ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ ਜੀ। ਆ ਲਓ ਜੀ, ਪਿਓਰ ਦਾ ਦੁਪੱਟਾ ਪੂਰੇ ਵਰਕ ਦੇ ਨਾਲ, ਟੂ ਸਾਈਡ ਵਰਕ ਰਹਿਣ ਵਾਲਾ ਹੈ ਇਹਦਾ। ਆ ਲਓ ਜੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਨੇ ਇਹ ਵਾਲੇ ਤੇ ਜਿਹਨੂੰ ਵੀ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰਦੇ ਜਾਇਓ ਜੀ ਨਾਲ ਨਾਲ। ਸਟਾਕ ਦੀ ਕੋਈ ਕਮੀ ਨਹੀਂ ਹੈ, ਜਿੰਨਾ ਮਰਜ਼ੀ ਸੂਟ ਤੁਸੀਂ ਬੁੱਕ ਕਰ ਸਕਦੇ ਆ। ਆ ਲਓ ਜੀ, ਕਿਉਂਕਿ ਅੱਗੇ ਹੁਣ ਫੰਕਸ਼ਨ ਵਗੈਰਾ, ਵਿਆਹ ਸ਼ਾਦੀਆਂ ਸ਼ੁਰੂ ਹੋਣ ਵਾਲੇ ਨੇ ਤੇ ਉਸੇ ਹਿਸਾਬ ਦੇ ਨਾਲ ਹੀ ਸਾਰਾ ਸਟਾਕ ਅਵੇਲੇਬਲ ਹੋ ਚੁੱਕਾ ਆ, ਫੈਂਸੀ ਆਰਟੀਕਲ ਜਿੰਨੇ ਵੀ ਆ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਦਾ। ਘੇਰਾ ਰਹੂਗਾ ਇਹਦਾ ਇਸ ਤਰ੍ਹਾਂ ਔਰ ਇਹ ਰਹੂਗੀ ਇਹਦੀ ਸੇਮ ਮਸਲੀਨ ਸਿਲਕ ਦੀ ਇਹਦੀ ਬਾਟਮ ਤੇ ਪਿਓਰ ਦਾ ਦੁਪੱਟਾ। ਆ ਲਓ ਜੀ, ਬਹੁਤ ਪਿਆਰਾ ਪੀਸ ਆ, ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰਦੇ ਜਾਇਓ। ਸਿੰਪਲ ਸੋਬਰ ਜਿਹੇ ਪੀਸ ਨੇ ਔਰ ਮਤਲਬ ਐਵਰਗ੍ਰੀਨ ਪੀਸ ਨੇ, ਜਦੋਂ ਮਰਜ਼ੀ ਤੁਸੀਂ, ਇਹ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਕਦੀ ਵੀ ਕਹਿ ਲਓ ਕਿ ਡਿਜ਼ਾਈਨ ਜਿਹੜੇ ਹੈਗੇ ਆਊਟ ਨਹੀਂ ਹੁੰਦੇ ਹੈਗੇ, ਐਵਰਗ੍ਰੀਨ ਚੀਜ਼ਾਂ ਨੇ ਇਹ ਵਾਲੀਆਂ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਪਿਓਰ ਨੈਚੁਰਲ ਕਰੇਪ ਫੈਬਰਿਕ ਰਹੇਗਾ, ਕਲਰ ਵੀ ਬਹੁਤ ਸੋਹਣਾ, ਠੀਕ ਹੈ ਜੀ। ਡਿਜ਼ਾਈਨਿੰਗ ਪੂਰੇ ਨੂੰ ਇਹਨੂੰ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ ਆ ਔਰ ਨੀਚੇ ਘੇਰਾ ਇਹਦਾ ਰਹੂਗਾ ਇਸ ਤਰ੍ਹਾਂ। branded ਆਰਟੀਕਲ ਰਹਿਣ ਵਾਲਾ ਹੈ ਵੀ। ਸਿੰਪਲ ਜਿਹਾ ਸੂਟ ਆ, ਮਤਲਬ ਇਹਨੂੰ ਵੀ ਤੁਸੀਂ ਜੋ ਮਰਜ਼ੀ ਬਣਾਓ, ਲਹਿੰਗਾ, ਗਰਾਰਾ, ਸ਼ਰਾਰਾ, ਕਿਉਂਕਿ ਇਹਦੇ ਵਿੱਚ ਵੀ ਗਲਾ ਨਹੀਂ ਬਣਿਆ ਹੋਇਆ। ਤੇ ਕੋਸ਼ਿਸ਼ ਸਾਡੀ ਹਮੇਸ਼ਾ ਇਹ ਰਹਿੰਦੀ ਆ ਵੀ ਹਰੇਕ ਦਾ ਸੂਟ ਜਿਹੜਾ ਰੈਡੀ ਹੋ ਜਾਵੇ ਉਹੀ ਆਪਾਂ ਮੰਗਵਾਈਏ। ਆ ਲਓ ਜੀ, ਤੇ ਇਹ ਰਹੂਗੀ ਇਹਦੀ ਬਾਟਮ, ਪਿਓਰ ਸਿਲਕ ਦੀ ਇਹਦੀ ਰਹੂਗੀ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਬਹੁਤ ਸੋਹਣਾ ਪੀਸ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਦੇ ਸੂਟ ਆ। ਤੁਸੀਂ ਮਤਲਬ ਇਹਦੀ ਸ਼ਾਰਟ ਕੁੜਤੀ ਬਣਾ ਕੇ ਸਲਵਾਰ ਸੂਟ ਵੀ ਬਣਾ ਸਕਦੇ ਆ, ਸ਼ਰਾਰਾ ਗਰਾਰਾ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਆ, ਉਹ ਹਰ ਇੱਕ ਹਿਸਾਬ ਨਾਲ ਇਹ ਰੈਡੀ ਹੋਣ ਵਾਲਾ ਆ। ਇਸ ਤਰ੍ਹਾਂ ਰਹੂਗੀ ਇਹਦੀ ਲੁੱਕ। ਬਹੁਤ ਪਿਆਰਾ ਪੀਸ ਆ। ਆ ਲਓ ਜੀ, ਅਗਲਾ ਤੁਹਾਨੂੰ ਇਹਦੇ ਵਿੱਚ ਵੀ ਕਲਰ ਦਿੰਦੀ ਆ ਮੈਂ। ਕਲਰ ਵੀ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਨੇ ਔਰ ਪੂਰੇ ਨੂੰ ਹੈਂਡ ਵਰਕ ਦੇ ਨਾਲ ਇਹਨਾਂ ਸੂਟਾਂ ਨੂੰ ਕੀਤਾ ਹੋਇਆ ਡਿਜ਼ਾਈਨ। ਆ ਲਓ ਜੀ, ਅਗਲਾ ਕਲਰ, ਬਹੁਤ ਸੋਹਣੇ ਸ਼ੇਡ ਆ ਜਿੰਨੇ ਵੀ ਆ ਰਹੇ ਆ। ਘੇਰਾ ਵੀ ਤੁਹਾਨੂੰ ਮੈਂ ਪ੍ਰੋਪਰ ਦਿਖਾਨੀ, ਘੇਰੇ ਨੂੰ ਪ੍ਰੋਪਰਲੀ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ ਤੇ ਪ੍ਰਾਈਸ ਇਹਨਾਂ ਦਾ ਰਹੂਗਾ 2195, shipping ਰਹੂਗੀ ਪੈਨ ਇੰਡੀਆ ਫ੍ਰੀ ਜੀ। ਔਰ ਲੈਂਥ ਇਹਨਾਂ ਦੀ ਫਿਰ ਵੀ ਮੈਕਸਿਮਮ ਹੈਗੀ ਆ, ਘੱਟੋ ਘੱਟ ਇਹਨਾਂ ਦੀ ਲੈਂਥ ਰਹੂਗੀ 48 ਦੇ ਲਾਗੇ, ਠੀਕ ਹੈ ਜੀ। ਬਾਕੀ ਐਡਜਸਟੇਬਲ ਆ, ਤੁਹਾਡੀ 40 ਲੈਂਥ ਆ, 45 ਲੈਂਥ ਆ, 38 ਆ, 36 ਆ, ਜਿੰਨੀ ਵੀ ਤੁਸੀਂ ਬਣਾਉਣੇ ਚਾਹੁੰਦੇ ਆ, ਸਭ ਦੀ ਰੈਡੀ ਹੋਣ ਵਾਲੀ ਲੈਂਥ ਆ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ ਫੁੱਲੀ ਵਰਕਡ, ਮਤਲਬ ਪੂਰੀ ਫਿਨਿਸ਼ਿੰਗ ਦੇ ਨਾਲ ਪਿਓਰ ਦਾ ਦੁਪੱਟਾ ਰਹੂਗਾ ਔਰ ਪੂਰੇ ਨੂੰ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ। ਔਰ ਇਹ ਰਹੂਗਾ ਇਹਦਾ same tone to tone bottom the. Bottom ਦਾ ਵੀ ਮੈਂ ਤੁਹਾਨੂੰ ਦਿਖਾਣੀ, ਪੂਰਾ 3 ਮੀਟਰ ਰਹੂਗਾ, ਠੀਕ ਹੈ ਜੀ। ਕਰੂਪਾਲੀ ਬ੍ਰਾਂਡ ਦੇ ਸੂਟ ਆ, ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਣ ਵਾਲੇ। ਫੈਬਰਿਕ ਬਹੁਤ ਸੋਹਣਾ ਹੁੰਦਾ ਜੀ ਇਸ ਬ੍ਰਾਂਡ ਦਾ। ਔਰ ਅਗਲਾ ਤੁਹਾਨੂੰ ਕਲਰ ਦਿਖਾਨੀ ਆ ਮੈਂ। ਆ ਲਓ, ਸਾਰੇ ਸ਼ੇਡ ਇੱਕ ਤੋਂ ਇੱਕ ਰਹਿਣ ਵਾਲੇ ਅੱਜ ਦੀ ਵੀਡੀਓ ਦੇ। ਆ ਲਓ ਜੀ, ਔਰ ਘੇਰੇ ਵੀ ਕਾਫੀ ਵੱਡੇ ਨੇ, ਐਦਾਂ ਨਹੀਂ ਹੈਗਾ ਵੀ ਘੇਰੇ ਛੋਟੇ ਨੇ, ਸਭ ਦੇ ਰੈਡੀ ਹੋਣ ਵਾਲੇ ਨੇ। ਘੱਟੋ ਘੱਟ ਨਹੀਂ, ਇਹ ਵੀ ਅੰਡਰ 30 ਦੇ ਲਾਗੇ ਘੇਰੇ ਜਿਨ੍ਹਾਂ ਦੇ ਬਣ ਜਾਂਦੇ ਆ, ਉਹਨਾਂ ਦੇ ਸੂਟ ਰੈਡੀ ਹੋਣ ਵਾਲੇ ਆ। ਇਸ ਤਰ੍ਹਾਂ ਰਹੂਗਾ ਇਹਦਾ ਘੇਰਾ। ਆ ਲਓ ਜੀ, ਇਹ ਮਤਲਬ ਇਹਨੂੰ ਵਿੱਚ ਐਡ ਹੋਇਆ ਆ, ਇਸ ਕਰਕੇ ਪੂਰਾ ਖੁੱਲ ਨਹੀਂ ਰਿਹਾ ਹੈਗਾ। ਆ ਲਓ, ਇਸ ਤਰ੍ਹਾਂ ਰਹੂਗਾ ਇਹਦਾ ਘੇਰਾ, ਬਹੁਤ ਪਿਆਰੀ ਲੁੱਕ ਦੇ ਵਿੱਚ ਰੈਡੀ ਹੋਣ ਵਾਲਾ ਇਹ ਵੀ। ਤੇ ਰਹੂਗਾ ਇਹਦਾ same tone to tone bottom ਤੇ ਇਹ ਰਹੂਗਾ ਇਹਦਾ ਦੁਪੱਟਾ। ਸਾਰੇ ਸੂਟ ਇੱਕ ਤੋਂ ਇੱਕ ਕਲਰ ਸੋਹਣੇ ਨੇ, ਜਿਹਨੂੰ ਜਿਹੜਾ ਵੀ ਅੱਛਾ ਲੱਗਦਾ ਹੋਇਆ ਬੁੱਕ ਕਰਦੇ ਜਾਇਓ। ਆ ਲਓ ਜੀ, ਪੂਰੇ ਮਤਲਬ ਲੁੱਕ ਇਹਨਾਂ ਦੀ ਹੈਵੀ ਹੈ, ਬਟ ਰਹਿਣ ਵਾਲੇ ਆ ਸਿੰਪਲ ਸੋਬਰ ਤੇ ਲਾਈਟ ਵੇਟਡ ਨੇ ਇਹ ਵਾਲੇ ਜਿਹੜੇ ਦੁਪੱਟੇ ਆ। ਜਿੱਦਾਂ ਮਰਜ਼ੀ ਤੁਸੀਂ ਮਤਲਬ ਇਹਨਾਂ ਨੂੰ ਲੈ ਸਕਦੇ ਆ। ਆ ਲਓ ਜੀ, ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਕਲਰ ਸਾਰੇ ਹੀ ਬਹੁਤ ਸੋਹਣੇ ਨੇ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਆ। ਆ ਲਓ ਜੀ, ਇੱਕ ਤੋਂ ਇੱਕ ਸ਼ੇਡ ਸਾਰੇ ਰਹਿਣ ਵਾਲੇ ਆ, ਜਿੰਨੇ ਵੀ ਕੋਸ਼ਿਸ਼ ਕੀਤੀ ਆਪਾਂ ਮੰਗਵਾਏ ਆ ਜੀ। ਆ ਲਓ ਜੀ, ਬਹੁਤ ਪਿਆਰਾ ਪੀਸ ਆ। ਇਸ ਤਰ੍ਹਾਂ ਰਹੂਗਾ ਇਹਦਾ ਘੇਰਾ ਔਰ ਇਹ ਰਹਿਣ ਵਾਲਾ ਹੈ ਇਹਦਾ, ਆ ਲਓ ਜੀ, ਦੁਪੱਟਾ। ਸਾਰੇ ਇੱਕ ਤੋਂ ਇੱਕ ਸੋਹਣੇ ਸੂਟ ਨੇ, ਜਿਹਨੂੰ ਜਿਹੜਾ ਵੀ ਅੱਛਾ ਲੱਗਦਾ ਹੋਇਆ ਬੁੱਕ ਕਰਦੇ ਜਾਇਓ। ਪਿਓਰ ਨੈਚੁਰਲ ਕਰੇਪ ਦੀ ਸ਼ਰਟ ਆਊਗੀ, ਠੀਕ ਹੈ ਜੀ। ਮਸਲੀਨ ਸਿਲਕ ਦੀ ਬਾਟਮ ਰਹਿਣ ਵਾਲੀ ਆ ਔਰ ਪਿਓਰ ਦਾ ਰਹਿਣ ਵਾਲਾ ਦੁਪੱਟਾ। ਆ ਲਓ ਜੀ, ਕਿਉਂਕਿ ਜਿਹੜੇ ਕਹਿੰਦੇ ਸੀ ਰਿਓਨ ਦੀਆਂ ਬਾਟਮਸ ਦੇ ਨਾਲ ਸਾਨੂੰ ਸੂਟ ਨਹੀਂ ਚਾਹੀਦੇ, ਉਹਨਾਂ ਵਾਸਤੇ, ਔਰ ਰੇਟ ਵੀ ਘੱਟ ਹੋਣੇ ਚਾਹੀਦੇ ਆ, ਔਰ ਇਸ ਕਰਕੇ ਆਪਾਂ ਫਿਰ ਇਹ ਵਾਲੇ ਸੂਟਸ ਮੰਗਵਾਏ ਆ ਤੁਹਾਡੇ ਵਾਸਤੇ, ਕਿਉਂਕਿ ਇਹਨਾਂ ਦੇ ਰੇਟ ਵੀ ਜੈਨੂਅਨ ਆ ਔਰ ਵੈਸੇ ਫੈਬਰਿਕ ਵੀ ਬਹੁਤ ਸੋਹਣਾ ਆ, ਠੀਕ ਹੈ ਜੀ। ਤੇ ਇੱਕ ਲਾਸਟ ਆਰਟੀਕਲ ਮੈਂ ਤੁਹਾਨੂੰ ਦਿਖਾਨੀ ਆ, ਕਿਉਂਕਿ ਮੇਰੇ ਕੋਲ ਇਹਦੇ ਵਿੱਚ ਸੋਲੋ ਵਿੱਚ ਹੀ ਪੀਸ ਆਏ ਨੇ। ਆ ਲਓ ਜੀ, ਪ੍ਰਾਈਸ ਰਹੂਗਾ ਇਹਦਾ 2600। ਪੀਸ ਬਹੁਤ ਸੋਹਣਾ ਆ। ਆ ਲਓ ਜੀ, ਲੁੱਕ ਦੇਖਿਓ ਕਿੰਨੀ ਸੋਹਣੀ ਸੂਟ ਦੀ, ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ ਆ। ਇਸ ਤਰ੍ਹਾਂ ਰਹੂਗਾ ਇਹਦਾ ਫਰੰਟ। ਆ ਲਓ ਜੀ, ਫਰੰਟ ਪੂਰੇ ਵਰਕ ਦੇ ਨਾਲ, ਹੈਂਡ ਵਰਕ ਦੇ ਨਾਲ। ਕਲਰ ਰਹੂਗਾ ਹਲਕਾ ਜਿਹਾ, ਜਿੱਦਾਂ ਕਹਿ ਲਓ ਕਿ ਗ੍ਰੀਨ ਕਲਰ ਆ। ਵੀਡੀਓ ਵਿੱਚ ਥੋੜਾ ਲਾਈਟ ਆ ਰਿਹਾ, ਬਟ ਥੋੜਾ ਇਹ ਤੋਂ ਡਾਰਕ ਹੈ ਕਲਰ। ਆ ਦੇਖਿਓ, ਘੇਰਾ ਇਸ ਤਰ੍ਹਾਂ ਬਣਿਆ ਹੋਇਆ ਹੈ, ਪੈਨਲ ਸਟਾਈਲ ਬਣਿਆ ਹੋਇਆ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਰਹੂਗਾ। ਕੋਲੋਂ ਤੁਹਾਨੂੰ ਦਿਖਾਨੀ ਆ ਮੈਂ, ਪੂਰੀ ਫਿਨਿਸ਼ਿੰਗ ਦੇ ਨਾਲ ਦੇਖੋ ਕੰਮ ਰਹਿਣ ਵਾਲਾ ਹੈ। ਬਹੁਤ ਸੋਹਣਾ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਆ। ਬਾਜ਼ੂ ਜਿਹੜੀਆਂ ਇਹਦੀਆਂ ਅਲੱਗ ਤੋਂ ਇਸ ਤਰ੍ਹਾਂ ਰਹਿਣ ਵਾਲੀਆਂ ਆ। ਬਾਜ਼ੂ ਵੀ ਪੂਰੀਆਂ ਜਿੱਦਾਂ ਕਹਿ ਲਓ ਕਿ ਵਰਕ ਦੇ ਨਾਲ ਰਹਿਣ ਵਾਲੀਆਂ ਆ। ਇਸ ਤਰ੍ਹਾਂ ਬਾਜ਼ੂ ਰਹਿਣ ਵਾਲੀਆਂ ਇਹਦੀਆਂ, ਠੀਕ ਹੈ ਜੀ।
ਔਰ ਇਹਦਾ ਜਿਹੜਾ ਬਾਟਮ ਹੈ, ਉਹਦੇ ਉੱਤੇ ਵੀ ਕੰਮ ਰਹਿਣ ਵਾਲਾ ਆ। ਇਹ ਰਹੂਗਾ ਇਹਦਾ ਬਾਟਮ। ਬਾਟਮ ਦੇ ਉੱਤੇ ਵੀ ਪੌਂਚਾਂ ਦੇ ਉੱਤੇ ਕੰਮ ਰਹਿਣ ਵਾਲਾ ਆ, ਠੀਕ ਹੈ ਜੀ। ਮਸਲੀਨ ਪਿਓਰ ਨੈਚੁਰਲ ਕਰੇਪ ਦੀ ਸ਼ਰਟ ਰਹਿਣ ਵਾਲੀ ਹੈ ਇਹਦੀ। ਔਰ ਇਹ ਇਹਦਾ ਬਾਟਮ ਜਿਹੜਾ ਹੈਗਾ ਆ, ਪਿਓਰ ਸਿਲਕ ਦੇ ਵਿੱਚ ਰਹਿਣ ਵਾਲਾ ਆ, ਮਸਲੀਨ ਸਿਲਕ ਦੇ ਵਿੱਚ। ਪ੍ਰੀਮੀਅਮ ਕੁਆਲਿਟੀ ਹੈ, ਕਿਉਂਕਿ ਮਸਲੀਨ ਦੇ ਵਿੱਚ ਵੀ ਬਹੁਤ ਤਰ੍ਹਾਂ ਦੀਆਂ ਕੁਆਲਿਟੀਆਂ ਆਉਂਦੀਆਂ ਆ। ਔਰ ਇਹ ਰਹਿਣ ਵਾਲਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ, ਇਹ ਵੀ ਵਰਕ ਦੇ ਨਾਲ ਰਹਿਣ ਵਾਲਾ ਆ। ਬਹੁਤ ਸੋਹਣਾ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ ਹੈ ਇਹ। ਔਰ ਹਾਈਟ ਜੇ ਛੋਟੀ ਹੈ ਤਾਂ ਵੀ ਤੁਹਾਡੇ ਰੈਡੀ ਹੋਣ ਵਾਲਾ ਆ, ਵੱਡੀ ਹਾਈਟ ਆ ਤੇ ਫਿਰ ਤਾਂ ਹੈ ਹੀ, ਮਤਲਬ ਕਹਿ ਲਓ ਕਿ ਪਲੱਸ ਪੁਆਇੰਟ ਆ। 2600 ਰੁਪਏ ਇਹਦਾ ਰੇਟ ਰਹਿਣ ਵਾਲਾ ਆ। ਬਹੁਤ ਪਿਆਰਾ ਪੀਸ ਹੈ, ਜਿਹਨੂੰ ਵੀ ਜਾਊਗਾ ਮਤਲਬ ਕਿ ਪਸੰਦ ਆਊਗਾ ਸੂਟ। ਇਸ ਤਰ੍ਹਾਂ ਦੇ ਸੂਟ ਨੇ ਅੱਜ ਦੀ ਵੀਡੀਓ ਵਿੱਚ। ਤੇ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ। ਸੂਟ ਚੰਗੇ ਲੱਗੇ ਤਾਂ ਹਰ ਵਾਰੀ ਕਹਿੰਦੇ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੀ ਰਹੇ ਜੀ। Thank you.